ਦੀ ਧਰਤੀ, ਛੇਵਾਂ ਦਰਿਆ ਨਸ਼ਿਆਂ ਦਾ ਤੇ ਸੱਤਵਾਂ ਦਰਿਆ ਜਿਹੜਾ ਚੱਲਿਆ ਉਹ ਮੋਬਾਈਲਾਂ ਦਾ।
ਓਏ ਉਹ ਆਪੇ ਸ਼ੇਅਰ ਕਰ ਦੇਣਗੇ, ਆਪਾਂ ਤਾਂ ਉਹਨਾਂ ਨੂੰ ਦਿਖਾਉਣਾ ਹੈ।
ਮੋਬਾਈਲਾਂ ਦੇ ਦੌਰ ਚੋਂ ਜਿਹੜੇ ਇਹ ਬੱਚੇ ਨਿਕਲ ਕੇ ਆਏ ਹੈ, ਸ਼ਾਮ ਨੂੰ ਉਹੀ ਸਮਾਂ ਮੋਬਾਈਲ ਚਲਾਉਣ ਦਾ ਜਾਂ ਉਹੀ ਆਪਣੇ ਮਾੜੇ ਕੰਮਾਂ ਕਰਨ ਦਾ ਹੁੰਦਾ, ਪਰ ਇਹ ਬੱਚੇ ਗਰਾਊਂਡਾਂ ਨਾਲ ਜੁੜੇ ਹੈ।
ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਨੂੰ ਨਹੀਂ ਪਤਾ। ਏਅਰਟੈਲ ਦਾ ਵੀ 5G ਆ। ਏਅਰਟੈਲ ਦਾ ਵੀ 5G। Airtel ਦਾ ਵੀ ਮੈਨੂੰ ਲੱਗਦਾ 5G ਹੋਊਗਾ। 5G
ਇਹ ਬੱਚੇ ਜਿੰਨਾ ਚਿਰ ਬਾਲ ਨਹੀਂ ਖੇਡਦੇ ਜਾਂ ਵਾਲੀਬਾਲ ਨਹੀਂ ਖੇਡਦੇ, ਇਹਨਾਂ ਨੂੰ ਆਦੇ ਨੀਂਦ ਨਹੀਂ ਆਉਂਦੀ।
ਸਹੀ ਹੈ ਇਧਰ। ਚਾਹ ਚੂ
ਜੰਡੂ ਸਾਹਿਬ, ਬਾਲ ਆਊਟ ਹੈ ਕਿ ਰਾਈਟ?
ਚਾਹ ਤਾਂ ਪੀਵਾਂ।
ਚੱਲ ਕੋਈ ਗੱਲ ਨਹੀਂ।
ਓਏ ਨਾਜਰਾ, ਚਾਹ ਦਾ ਲੈ ਕੇ ਦੇ ਇਹਨੂੰ।
ਹਾਂ, ਜੱਜਮੈਂਟ ਜੀ ਬਾਲ ਦੇ ਰਾਈਟ ਹੈ, ਕੋਈ ਗੱਲ ਨਹੀਂ, ਇਹਨਾਂ ਨੂੰ ਭੁਲੇਖਾ ਪੈਂਦਾ ਜੀ। ਕੋਚ ਸਾਹਿਬ, ਲਾਈਨ ਬਾਹਰਲੀ ਹੈ ਕਿ ਅੰਦਰਲੀ ਹੈ? ਹਾਂ, ਅੰਦਰਲੀ ਲਾਈਨ ਹੈ ਕਲੀ ਵਾਲੀ, ਇਹ ਬਾਹਰਲੀ ਦਾ ਭੁਲੇਖਾ ਕਰਦੇ ਆ। ਹਾਂ, ਗੁੱਡ ਸ਼ਾਟ। ਇਹ ਮੁੰਡਾ ਪਰਮ ਹੈ 15 ਨੰਬਰ ਦੀ ਕਿੱਟ ਦੇ ਵਿੱਚ, Robin 2 number ਦੀ ਕਿੱਟ ਦੇ ਵਿੱਚ।
ਕੀ ਨਾਂ ਤੇ ਆ ਪੇਜ? Volleyball shooting ਦਾ craze. Volleyball shooting
9 ਤੇ 11, ਵਧੀਆ ਮੁਕਾਬਲੇ ਦੀ ਸ਼ੁਰੂਆਤ ਹੋ ਚੁੱਕੀ ਹੈ।
ਦਾ craze.
9 ਸਕੋਰ ਸਿੱਖ ਵਾਲਾ ਤੇ 11 ਫਤੂਹੀ ਖੇੜਾ।
ਸਾਇਲੈਂਟ ਰੱਖ ਫੋਨ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ।
19 21 ਹੋ ਜਾਂਦੀ ਹੈ। ਇਹ ਮੈਚ ਨੂੰ ਆਪਾਂ ਵੇਖ ਕੇ ਬੱਚੇ ਬਹੁਤ ਕੁਝ ਸਿੱਖਣਾ ਹੈ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ ਕਰੇਜ ਤੇ ਪਿੰਡ ਕਾਉਣੀ ਸ਼੍ਰੀ ਮੁਕਤਸਰ ਸਾਹਿਬ। 2-12 ਦਾ ਟੂਰਨਾਮੈਂਟ ਆ ਵੀਰੇ।
ਫਤੂਹੀ ਖੇੜੇ ਵਾਲੀਬਾਲ ਦਾ ਬੂਟਾ ਲਾਇਆ ਸਾਡੇ ਬਹੁਤ ਹੀ ਸਤਿਕਾਰਯੋਗ ਕੋਚ ਸਾਹਿਬ ਅਮਰਧੀਰ ਸਿੰਘ ਜੀ ਗੱਗੜ, ਜੋ ਕਿ ਡੀਪੀ ਦੀ ਪੋਸਟ ਤੇ ਲੱਗੇ ਆ ਫਤੂਹੀ ਖੇੜਾ, ਮਗਰਲੇ 4 ਸਾਲਾਂ ਤੋਂ ਸੇਵਾਵਾਂ ਨਿਭਾ ਰਹੇ ਹੈ।
ਵੀਰੇ ਪਹਿਲਾਂ ਪਹਿਲਾਂ ਸਮੈਸ਼ਿੰਗ ਦੇ ਆ ਵੀਰੇ ਮੈਚ, ਉਸ ਤੋਂ ਬਾਅਦ ਮੀਡੀਅਮ ਦੇ ਸ਼ੂਟਿੰਗ ਦੇ ਕਰਾਂਗੇ ਸਟਾਰਟ ਬਾਈ।
ਉੱਥੋਂ ਦੇ ਬਹੁਤ ਹੀ ਸਤਿਕਾਰਯੋਗ ਮਿਹਨਤੀ ਸਰਪੰਚ ਜਗਸੀਰ ਸਿੰਘ ਜੀ, ਜਿਨ੍ਹਾਂ ਨੇ ਕਿ 4 ਗਰਾਊਂਡ ਬਣਾ ਕੇ ਦਿੱਤੇ ਆ ਵਾਲੀਬਾਲ ਦੇ ਉੱਤੇ, 4। ਹਾਂ, ਇਹ ਮੁੰਡਾ ਅਰਸ਼ ਹੈ 4 ਨੰਬਰ ਦੀ ਕਿੱਟ ਦੇ ਵਿੱਚ, ਜੋ ਆਪਣੇ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਅਰਸ਼ 4 ਨੰਬਰ ਕਿੱਟ ਦੇ ਵਿੱਚ।
ਬਾਲ ਤਾਂ ਇੱਥੇ ਵੀ ਵੱਜ ਜਾਣੀ ਜੇ ਵੱਜਣੀ। ਯਾਰ ਬੋਲੀ ਯਾਰ, ਮੇਰੇ ਕੋਲ ਸ਼ੋਅ ਹੀ ਨਹੀਂ ਹੋ ਰਿਹਾ। ਦਾ ਕਰੇਜ਼ ਆ। ਆ ਗਾਣਾ ਬੰਦ ਕਰਾ ਵੀ ਨਹੀਂ ਕੋਈ ਗੱਲ ਨਹੀਂ। ਬਾਹਲਾ ਜਾਂਦਾ ਵਿੱਚ। ਸਹੀ ਉਹਦੀ ਚੱਕ ਲੈਂਦੀ ਹੈ। ਨੈਟ ਚੱਲੀ ਜਾਂਦਾ। ਹਾਂ, ਮੇਰੇ ਨੂੰ ਬੰਦ ਕਰੀ ਖੜਾ ਮੈਂ। ਸ਼ੋਅ ਹੀ ਨਹੀਂ ਹੋ ਰਿਹਾ।
ਲਓ ਜੀ, ਇੱਕ ਖੁਸ਼ਖਬਰੀ ਹੋਰ ਦੱਸ ਦਈਏ, ਜਾਣਕਾਰੀ 'ਚ ਜਿੰਨਾ ਕੁ ਮੈਨੂੰ ਵਾਧਾ ਹੋਇਆ,
YouTube ਖੋਲ ਲਾ ਫਿਰ।
ਕੋਈ ਵੀ ਬੱਚਾ ਜਿਹੜਾ ਛੋਟਾ ਹੈ ਸਿੱਖ ਰਿਹਾ ਵਾਲੀਬਾਲ, ਇਹ ਵਾਲੀਬਾਲ ਸਮੈਸ਼ਿੰਗ ਦਾ ਅਸੀਂ 6 ਮੈਚ ਤਾਂ ਕਰਵਾਇਆ। ਇੰਸਪੈਕਟਰ ਸਾਡੇ ਹਰਦੇਵ ਸਿੰਘ ਜੀ ਪੰਜਾਬ ਪੁਲਿਸ, ਉਹ ਕਹਿੰਦੇ ਵੀ ਜਿਨ੍ਹਾਂ ਨੇ ਕੋਚਿੰਗ ਲੈਣੀ ਹੈ ਛੋਟੇ ਬੱਚਿਆਂ ਨੇ, 7ਵੀਂ 8ਵੀਂ 9ਵੀਂ ਜੋ ਬੱਚੇ ਸਕੂਲ ਵਾਲੇ ਪੜ੍ਹਦੇ ਹੈ, ਜਿਨ੍ਹਾਂ ਨੇ ਕੋਚਿੰਗ ਲੈਣੀ ਹੈ ਉਹ ਸਵੇਰੇ ਸ਼ਾਮ 2-2 ਘੰਟੇ ਫ੍ਰੀ ਖੜਾਇਆ ਕਰਨਗੇ ਬੱਚਿਆਂ ਨੂੰ, ਕੋਈ ਪੈਸਾ ਨਹੀਂ ਲੱਗੂਗਾ, ਕਿਉਂਕਿ ਇਹ ਵਾਲੀਬਾਲ ਸਮੈਸ਼ਿੰਗ ਦੇ ਆਪ ਪਲੇਅਰ ਰਹੇ ਆ, ਮੈਨੂੰ ਇਹਨਾਂ ਨੇ ਦੱਸਿਆ।
ਆਹੀ ਹੈ ਨਾ। ਸਬਸਕ੍ਰਾਈਬ।
ਜਿਨ੍ਹਾਂ ਨੇ ਵਾਲੀਬਾਲ ਦੀ ਕੋਚਿੰਗ ਲੈਣੀ ਹੈ ਛੋਟੇ ਬੱਚਿਆਂ ਨੇ, ਅਸੀਂ ਸਮੈਸ਼ਿੰਗ ਦਾ ਮੇਨ ਸਾਡਾ ਮਕਸਦ ਹੀ ਇਹ ਸੀ, ਕਿਉਂਕਿ ਸਕੂਲਾਂ ਦੇ ਵਿੱਚ ਜੋ ਸਮੈਸ਼ਿੰਗ ਵਾਲੀਬਾਲ ਚੱਲਦੀ ਹੈ ਉਹਨੂੰ ਅਸੀਂ ਸਫਲ ਬਣਾਉਣ ਵਾਸਤੇ ਸਰਪੰਚ ਸਾਡੇ ਬਹੁਤ ਹੀ ਸਤਿਕਾਰਯੋਗ ਇੰਸਪੈਕਟਰ ਹਰਦੇਵ ਸਿੰਘ ਜੀ, ਉਹ ਆਦੇ ਵੀ ਅਸੀਂ ਵੀ ਇੱਥੇ ਕੋਚਿੰਗ ਦਿਆ ਕਰਾਂਗੇ, ਕਿਉਂਕਿ ਉਹ ਆਪ ਵਾਲੀਬਾਲ ਦੇ ਸਮੈਸ਼ਿੰਗ ਦੇ ਪਲੇਅਰ ਹੈ।
ਪਤਾ ਕੀ ਗੱਲ ਆ, ਆਵਾਜ਼ ਬੰਦ ਕਰ, ਆਵਾਜ਼ ਬੰਦ ਕਰ। ਇੱਥੋਂ ਹੀ ਹੋ ਜਾਊਗਾ ਨਾ, ਸ਼ਾਇਦ ਸਹੀ ਚੱਲੀ ਜਾਂਦਾ
ਜਿਨ੍ਹਾਂ ਨੇ ਨਵੇਂ ਬੱਚਿਆਂ ਨੇ ਕੋਚਿੰਗ ਲੈਣੀ ਹੈ ਉਹ ਇਹਨਾਂ ਨਾਲ ਤਾਲਮੇਲ ਕਰ ਸਕਦਾ ਹੈ।
ਪਾਣੀ ਤਾਂ ਲਿਆ ਦੇ ਯਾਰ।
ਬਹੁਤ ਬਹੁਤ ਮੁਬਾਰਕਬਾਦ ਸਾਰੇ ਨਗਰ ਨੂੰ।
ਉਧਰ ਦੀ ਲਿਆ।
ਤਾੜੀਆਂ ਜ਼ੋਰਦਾਰ ਲਾ ਦਿਓ ਜੀ ਜਗਸੀਰ ਹਰਦੇਵ ਸਿੰਘ ਜੀ ਇੰਸਪੈਕਟਰ ਸਾਹਿਬ ਦੇ ਨਾਂ ਦੇ ਆ, ਕਿਉਂਕਿ ਆਪਣੇ ਬੱਚਿਆਂ ਲਈ, ਆਪਣੇ ਧੀ ਪੁੱਤ ਲਈ ਸਮਾਂ ਤਾਂ ਹਰੇਕ ਹੀ ਕੱਢਦਾ ਹੈ। ਜਿਹੜੇ ਗਰੀਬ ਬੱਚੇ ਇਹ ਉਹਨਾਂ ਵਾਸਤੇ ਸਮਾਂ ਦੇਣਾ ਇਹ ਬਹੁਤ ਵੱਡੀ ਕਲਾ ਹੈ, ਬਹੁਤ ਵੱਡਾ ਇਹਨਾਂ ਦਾ ਸਹਿਯੋਗ ਹੈ ਜੋ ਸਾਰੇ ਨਗਰ ਨੂੰ ਸਹਿਯੋਗ ਦਿੰਦੇ ਆ। ਸਾਂਝੇ ਕੰਮਾਂ ਦੇ ਵਿੱਚ ਕੋਈ ਆਉਂਦੇ ਆ, ਸਮਾਂ ਦੇਣਾ ਬਹੁਤ ਔਖਾ ਹੈ।
ਆਵਾਜ਼ ਬੰਦ ਕਰ ਲਾ, ਆਵਾਜ਼। ਇੱਥੋਂ ਵੀ ਸਹੀ ਹੈ ਯਾਰ,
ਲਾਈਵ ਵਾਲਿਆਂ ਦਾ ਵੀ ਧੰਨਵਾਦ ਬਾਈ, ਜਿਹੜੇ ਇੱਥੇ ਲਾਈਵ ਵਾਲੇ ਹੈ, ਮੁੰਡੇ ਕਮੈਂਟਰੀ ਵਾਲੇ ਹੈ।
ਚੱਲ ਉਦੋਂ ਆਪਾਂ ਉੱਥੋਂ ਸਿੱਧਾ ਸਹੀ ਰਹਿੰਦਾ। ਚੱਲ ਉੱਥੋਂ ਕਰ।
ਆਹ ਮੁੰਡਾ ਦੀਪੂ ਹੈ ਸਾਡਾ ਲਿਬਰੋ 5 ਨੰਬਰ ਦੀ ਕਿੱਟ ਦੇ ਵਿੱਚ। ਪਿਛਲੇ ਮਹੀਨੇ ਹਰੀਨੌ ਟੂਰਨਾਮੈਂਟ ਹੋਇਆ, ਉੱਥੇ ਬੈਸਟ ਲਿਬਰੋ ਦਾ ਖਿਤਾਬ 5 ਨੰਬਰ ਦੀਪੂ ਨੂੰ ਮਿਲਿਆ ਜੀ। ਲਾਈਵ ਵਾਲਿਆਂ ਦਾ ਵੀ ਧੰਨਵਾਦ, ਸਾਰੀ ਕਮੇਟੀ ਦਾ, ਜਿੰਨੇ ਵੀ ਅਹੁਦੇਦਾਰ ਆਏ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੱਲਦੇ ਮੈਚ ਦੇ ਸਕੋਰ 16 ਤੇ 12। ਕੁਲਵਿੰਦਰ ਸਿੰਘ ਜੀ ਸਾਡੇ ਗੁਰੂ ਜੀ, ਜਿਨ੍ਹਾਂ ਦੀ ਬਦੌਲਤ ਇਹ ਮੇਲਾ ਵੇਖਣ ਨੂੰ ਮਿਲਿਆ ਅੱਜ, ਅਸੀਂ ਉਹਨਾਂ ਦੇ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। 13 ਤੇ 16, 13 ਫਤੂਹੀ ਖੇੜਾ ਤੇ 16 ਸਿੱਖ ਵਾਲਾ। ਤਾੜੀ ਤੂੜੀ ਮਾਰਦਿਆ ਕਰੋ ਦਰਸ਼ਕ ਵੀਰੋ, ਕਿਉਂਕਿ ਜ਼ੋਰ ਬਹੁਤ ਲੱਗਦਾ, ਧੁੱਪ ਬਹੁਤ ਹੈ ਮੁੰਡਿਆਂ ਲਈ। ਤੁਸੀਂ ਵੇਖੋ ਫਿੱਟ ਪਏ ਆ ਪੂਰੇ, ਕਿਉਂਕਿ ਇਹਨਾਂ ਨੇ ਮਿਹਨਤਾਂ ਕੀਤੀਆਂ, ਸਾਰਾ ਸਾਲ ਵਾਲੀਬਾਲ ਖੇਡੀ ਹੈ। ਮਗਰਲੇ 2024-25 ਸੈਸ਼ਨ ਦੀ ਗੱਲ ਕਰੀਏ ਤਾਂ ਕੱਲ੍ਹ 31 ਮਾਰਚ ਸੀ, ਪੇਪਰਾਂ ਕਰਕੇ ਮਹੀਨਾ ਕੁ ਬੰਦ ਰਿਹਾ। ਟੂਰਨਾਮੈਂਟ ਵੈਸੇ ਜਾਂਦੇ ਰਹਿੰਦੇ ਆ, ਅੱਜ ਵੀ ਕੰਮਿਆਂ ਨੇ ਟੂਰਨਾਮੈਂਟ ਜਾਂ ਹਰੀਨੋ ਇਹਨਾਂ ਨੇ ਜਾਣਾ ਸੀ, ਪਰ ਬਰਾੜ ਸਾਹਿਬ ਦੇ ਛੋਟੇ ਜਿਹੇ ਸੱਦੇ ਨੂੰ ਕਬੂਲਦੇ ਹੋਏ ਇਹ ਬੱਚੇ ਇੱਥੇ ਪਹੁੰਚੇ ਹੈ। ਕਾਫੀ ਕੁਝ ਸਿੱਖਣ ਨੂੰ ਮਿਲੂਗਾ ਮੈਨੂੰ ਲੱਗਦਾ ਇਹਨਾਂ ਬੱਚਿਆਂ ਤੋਂ, ਜੋ ਛੋਟੇ ਬੱਚੇ ਇੱਥੇ ਛੋਟੀ ਪਨੀਰੀ ਨਵੀਂ ਤਿਆਰ ਹੋਈ ਹੈ। ਬੋਲ ਕੇ ਪੁੱਤਰ, ਬੋਲ ਕੇ, ਸਾਰੇ ਜਣੇ ਬੋਲ ਕੇ ਖੇਡੋ, ਵਧੀਆ ਖੇਡੋ, ਆਪਾਂ ਇੰਜੋਏ ਕਰਨਾ ਹੈ। 17 ਤੇ 15, 17 ਸਿੱਖ ਵਾਲਾ, 15 ਫਤੂਹੀ ਖੇੜਾ। ਇਹ ਮੁੰਡੇ ਛੋਟੇ ਛੋਟੇ ਐ, 14-15 ਸਾਲਾਂ ਦੇ। ਹਾਂ ਸ਼ਾਬਾਸ਼। ਇਹ ਈਸ਼ਵਰ ਹੈ 5 ਨੰਬਰ ਕਿੱਟ ਦੇ ਵਿੱਚ ਫਤੂਹੀ ਖੇੜੇ ਵੱਲੋਂ ਆਪਣੇ ਪੁਆਇੰਟ ਦਾ ਵਾਧਾ ਕਰ ਗਿਆ। ਇਹ ਲੱਕੀ ਹੈ ਜਿਹੜਾ ਉਹ ਸਰਵਿਸ ਤੇ 4 ਨੰਬਰ ਦੀ ਕਿੱਟ ਦੇ ਵਿੱਚ।
ਲੱਕੀ ਤੇ ਸੰਦੀਪ ਦੀ ਜੋੜੀ ਮਸ਼ਹੂਰ ਹੈ ਫਤੂਹੀ ਖੇੜੇ 'ਚ। ਉਧਰ ਅਰਸ਼ ਤੇ ਰਾਹੁਲ ਦੀ ਜੋੜੀ, ਜਿਵੇਂ ਕ੍ਰਿਕਟ ਦੇ ਵਿੱਚ ਸਚਿਨ ਤੇਂਦੁਲਕਰ ਦੀ ਜੋੜੀ ਤੇ ਸਹਿਵਾਗ ਦੀ ਜੋੜੀ ਮਸ਼ਹੂਰ ਸੀ। ਰਾਹੁਲ ਸਾਡਾ ਲਿਫਟਰ ਸਿੱਖ ਵਾਲੇ ਦਾ ਅੱਜ ਨਹੀਂ ਆਇਆ, ਥੋੜਾ ਜਿਹਾ ਢਿੱਲਾ ਸੀ।
ਬੱਲੂ ਵਾਲੇ ਦਾ ਕਦੋਂ ਹੁੰਦੀ ਨਹੀਂ।
ਉਹਦੇ ਵੀ ਜੌਹਰ ਤੁਹਾਨੂੰ ਵੇਖਣ ਨੂੰ ਮਿਲਣੇ ਆ।
ਕੈਪਸ਼ਨ ਸਹੀ ਨਹੀਂ ਕੋਈ
ਅਰਸ਼ 19-16 ਚੱਲਦੇ ਮੈਚ ਦੇ ਸਕੋਰ 19 ਸਿੱਖ ਵਾਲਾ ਤੇ 16 ਫਤੂਹੀ ਖੇੜਾ।
ਉਹ ਤਾਂ ਕੋਈ
ਸਾਰੇ ਪ੍ਰਬੰਧਕ ਕਮੇਟੀ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ,
ਮੈਂ ਕਰ ਦਿੰਦਾ ਸਹੀ।
ਤੇ ਮੇਰਾ ਨੰਬਰ ਲੈ ਲੈ ਮੈਨੂੰ।
ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਇਹ ਟੂਰਨਾਮੈਂਟ ਕਰਵਾਇਆ।
ਤਾਂ ਇੱਥੇ ਹੀ ਸਹੀ ਹੋ ਜਾਊਗਾ, ਮਤਲਬ ਇੱਥੋਂ ਲਿੰਕ ਹੋ ਜਾਊਗਾ, WhatsApp ਤੇ ਕਰ ਲਓ
ਇਹ ਮੁੰਡਾ ਸੰਦੀਪ ਹੈ, ਇੱਕ ਨੰਬਰ ਕਿੱਟ ਦੇ ਵਿੱਚ ਆਪਣੇ ਟੀਮ ਫਤੂਹੀ ਖੇੜਾ ਲਈ ਵਾਧਾ ਕਰ ਗਿਆ।
ਇੱਥੋਂ ਸ਼ੇਅਰ ਹੋ ਜਾਊ। ਨਹੀਂ ਇਹ ਕਹਿੰਦੇ
17 ਤੇ 19।
ਹੈਲੋ, ਆਜ ਹੁਣੇ ਚੱਲਿਆ। ਆਇਆ ਕਿੱਥੇ ਹੁਣ?
ਬੋਲ ਕੇ ਖੇਡੋ ਬੇਟਾ, ਬੋਲ ਕੇ, ਕੋਈ ਗੱਲ ਨਹੀਂ, ਖੁੱਲ ਕੇ ਖੇਡੋ।
ਹੈ
ਫਤੂਹੀ ਖੇੜੇ ਦੀ 7 ਨੰਬਰ ਕਿੱਟ ਦੇ ਵਿੱਚ ਗੁਰਭੇਜ ਖੇਡਦਾ ਹੈ, ਜੋ ਕਿ PIS wing Mohali ਦੇ ਵਿੱਚ ਲੜਕਾ ਸਿਲੈਕਟ ਹੋਇਆ ਐਤਕੀ।
ਪਾਦਾ ਪਾਦਾ, ਮੈਂ ਹੁਣੇ ਪਾਇਆ। ਤੂੰ ਆਇਆ ਕਿੱਥੇ ਜੇ ਆ?
ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਹਾਲੀ ਵਿੰਗ ਵੱਲੋਂ ਖੇਡੂਗਾ।
ਹੋ ਗਿਆ ਸਹੀ।
ਚੱਲਦੇ ਮੈਚ ਦੇ ਸਕੋਰ 21 ਸਿੱਖ ਵਾਲਾ, 17 ਫਤੂਹੀ ਖੇੜਾ।
ਗੱਲ ਸੁਣੀ, ਫੇਸਬੁੱਕ ਤੇ ਸ਼ੇਅਰ ਕਰਨਾ ਬਈ। ਕਿੱਥੋਂ ਕਰੀਏ? ਇੱਥੇ
ਪੱਟੀ ਬਾਲ।
ਫੇਸਬੁੱਕ ਤੇ
ਲੈ ਵੀ ਜੀ, ਇੱਕ ਅਨਾਉਂਸਮੈਂਟ ਹੋਰ ਹੋ ਗਈ ਹੈ।
ਲਾਈਵ ਚੱਲੀ ਉਹ ਬਾਅਦ ਚ।
ਆ ਇੱਥੇ ਸ਼ੇਅਰ ਕਰ।
ਚੱਲਦੇ ਮੈਚ ਦੇ ਵਿੱਚੋਂ ਜਿਹੜਾ ਜਾਲ ਟਪਾਊਗਾ ਉਹਨੂੰ 1100 ਰੁਪਈਆ ਕਲੱਬ ਵੱਲੋਂ ਵੀ ਦਿੱਤਾ ਜਾਣਾ ਹੈ। 1100 ਮੇਰਾ ਹੋ ਗਿਆ, 2200 ਦਿੱਤਾ ਜਾਣਾ ਹੈ। ਚੱਲਦੇ ਮੈਚ ਦੇ ਵਿੱਚ ਜਿਹੜਾ ਜਾਲ ਟਪਾਊਗਾ ਕਲੀਅਰ, ਉਹਨੂੰ 2200 ਰੁਪਈਆ, 2200 ਰੁਪਈਆ ਦਿੱਤਾ ਜਾਣਾ ਹੈ। ਤਾੜੀ ਮਾਰ ਦਿਓ ਦਰਸ਼ਕ ਵੀਰੋ ਜ਼ੋਰਦਾਰ। ਜੋ ਜਾਲ ਟਪਾਊਗਾ ਚੱਲਦੇ ਮੈਚ ਦੇ ਵਿੱਚ ਬਾਲ ਮਾਰ ਕੇ ਕਲੀਅਰ ਬਾਲ ਟਪਾਊਗਾ ਬਿਨਾਂ ਟੱਚ ਹੋਏ, ਉਹਨੂੰ ਰੁਪਈਆ 1100 ਕਲੱਬ ਵੱਲੋਂ ਤੇ 1100 ਮੇਰੇ ਵੱਲੋਂ, 2200 ਦਿੱਤਾ ਜਾਣਾ ਹੈ। ਹਾਂਜੀ, ਸੈੱਟ ਪੁਆਇੰਟ ਆ ਗਿਆ ਜੀ 24 ਤੇ 18, 24 ਤੇ 18। ਜਿੱਤ ਗਈ ਪਹਿਲਾ ਸੈੱਟ ਸਿੱਖ ਵਾਲਾ। ਪਾਣੀ ਪੂਣੀ ਪੀ ਲਓ ਪੁੱਤਰ, 2 ਮਿੰਟਾਂ ਦੀ ਬ੍ਰੇਕ ਹੈ। ਫਿਰ ਆਪਾਂ ਪ੍ਰਬੰਧਕਾਂ ਨੂੰ ਬੇਨਤੀ ਹੈ ਜੀ, ਪਾਣੀ ਸਾਨੂੰ ਵੀ ਭੇਜ ਦਿਓ, ਸਾਡਾ ਵੀ ਗਲਾ ਪਿਆ ਗਿਆ, ਚਾਹ ਵੀ ਭੇਜ ਦਿਓ ਇੱਥੇ। ਸਾਡੇ ਰੈਫਰੀ ਸਾਹਿਬਾਨ ਥੱਕ ਗਏ ਆ, ਇਹ ਚਾਹ ਦੀ ਸੇਵਾ। ਪਾਣੀ ਜ਼ਰੂਰ ਭੇਜ ਦਿਓ ਜੀ ਗਰਾਊਂਡ 'ਚ, 2 ਕੈਂਪਰ ਪਾਣੀ ਦੇ।
ਇਹ
ਕੋਈ ਕਿਹੜਾ ਤੇ
ਸਿੱਖ ਵਾਲਾ।
ਸਿੱਖ ਵਾਲਾ ਜੀ, ਸਿੱਖ ਵਾਲਾ ਲੈ
ਰੋਬਣਾ ਕੋਲੇ ਆਈ ਜਾਂਦਾ, ਕੋਲੇ ਬਣਾ ਲਾ ਮਾਰੀ ਜੇ ਨਾ ਦਾ ਇੱਕ ਤਾਂ ਪਾਟ ਪਟ ਬੈਕ ਆਊਟ ਸੈੱਟ ਇੱਕ ਦੀ
ਵਧੀਆ ਜੀ, ਪਹੁੰਚ ਗਿਆ ਵੀਰੇ।
ਉਹ ਡਿਲੀਟ ਕਰ ਦੇਣਾ ਤੂੰ, ਅਗਲਾ ਨਾਮ ਖੋਲੂਗਾ, ਇੱਕ ਹੀ ਖੋਲੂ। ਕੋਈ ਨਾ, ਸ਼ਾਮ ਤੱਕ ਆਪਣੇ ਕੋਲ ਹੀ ਆ।
ਤੂੰ ਕਰਤਾ।
ਬਦਲ ਬਦਲ ਆਵਾਂਗੇ।
ਉਹਦਾ ਤਾਂ ਨਿਕਣਾ ਵੀ ਨਹੀਂ ਹੋਇਆ।
ਠੀਕ ਹੈ।
ਓਏ ਗਲਾਸ ਬਾਹਰ ਸਿੱਟਿਆ ਕਰੋ ਯਾਰ ਇਹਨਾਂ ਨੂੰ ਆਖੋ।
ਇਹ ਤਾਂ ਰੱਖ ਇੱਥੇ ਆ ਉਹ।
ਜਾਂ ਕੋ ਰੱਖ ਦੇ।
ਆ ਮਾਊ ਵਾਲੇ ਦੀ ਟੀਮ ਲਿਖੀ ਜੋਤ,
ਉਹ ਨਹੀਂ ਯਾਰ, ਇੱਕ ਟਾਬੇ ਵਾਲੇ ਹੈਗਾ ਇੱਥੇ ਯਾਰ।
ਪਾਣੀ ਨਾ ਡੋਲੇ ਇੱਥੇ।
ਕੀਟਨ ਉਹ ਲੈ ਗਿਆ।
ਮਾਊ ਵਾਲੇ ਬੋਤਲਾਂ ਦੀ ਟੀਮ ਲਿਖੀ।
ਲੈਂਥੀ ਬਾਈ ਕਰਤਾ। ਹੋਰ ਗਗਨ ਫਿਰ
ਫਿਰ ਉੱਥੇ ਨਾ ਕੁਰਸੀ ਤੇ ਰੱਖਣ ਵਾਲਾ ਕਿਤੇ ਯਾਰ।
ਖੇਡੇਗਾ ਸਾਡੇ ਨਾਲ ਹੀ ਖੜ ਜੀ, ਸਾਨੂੰ ਤਾਂ ਭਰਾ ਬੰਦੇ ਹੀ ਚਾਹੀਦੇ ਆ। ਗਗਨ ਨਾਲ ਹਾਂ ਸਾਡੇ ਨਾਲ ਖੇਡ ਲਈ। ਸਾਡਾ ਵੀ ਪਾਵੇ।
ਹੁਣ ਤੇਰੀ ਜ਼ਿੰਮੇਵਾਰੀ ਹੈ ਸਾਰੀ ਇਨਾਮ ਨੂੰ ਵੰਡਣ ਦੀ।
ਉਹ ਵੰਡ ਵਰਤਾਊਗਾ।
ਨਾ ਭਰਾਵਾ।
ਹੋਰ ਵੀਰ।
ਟੀਮਾਂ ਕਰਤੀਆਂ ਨੇ।
ਹਾਂ, ਮੈਂ ਦੋਵੇਂ ਕਰਾ ਦਿਆ।
ਹੋਰ ਪਿੰਡੀ ਯਾਰ ਮੈਂ ਬਿੰਨਾ
ਉਹ 6 ਲਾਵਾਂਗੇ, 6 ਚੱਲ
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਬਾਈ ਕਿਵੇਂ ਹੈ?
ਕਰਦੀ ਯਾਰ। ਉਹ ਕਹਿੰਦਾ ਨਾ, ਓਏ ਉਹਨਾਂ ਦੇ ਦੋ ਪਲੇਅਰ ਸੀ, ਉਹ ਪੁਲਿਸ ਵਾਲੇ ਸੀ, ਉਹ ਕਹਿੰਦੇ ਮੈਂ ਚੱਲ ਕੋਈ ਨਾ ਕਰ ਦਾਂਗੇ।
ਵਧੀਆ ਜੀ ਵਧੀਆ, ਠੀਕ ਠਾਕ ਆ।
6 ਵਜੇ ਤੱਕ ਆਇਆ ਨਾ।
ਹੋਰ ਠੀਕ ਠਾਕ ਆ?
ਹੋਰ ਘਰੇ ਠੀਕ ਹੈ ਸਾਰੇ?
ਸੈੱਟ ਆ ਗੱਲ ਪਰਿਵਾਰ? ਆ ਵਧੀਆ ਵਧੀਆ, ਤੂੰ ਦੱਸ।
ਨਹੀਂ, ਆਪਣੀਆਂ ਟੀਮਾਂ ਕਦੋਂ ਆਉਣਗੀਆਂ ਹੁਣ?
ਬਾ ਆਪਣੀ ਆਉਣਾ ਦੁਪਹਿਰ ਦੀ ਟੀਮਾਂ ਹੈ ਨਾ ਹੁਣ।
ਹਾਂ, ਚਾਰ ਕੁ ਆ ਜਾਣਗੇ।
ਬਸ
ਗਰਮੀ ਬੜੀ ਪੈਂਦੀ ਹੈ ਨਾ ਇੱਕ।
3 ਵਜੇ ਥੋੜੇ ਘੰਟੇ ਨੂੰ ਆ ਜਾਣਗੇ ਸਾਰੀਆਂ ਟੀਮਾਂ।
ਹੁੰਦੀ ਆ ਇਹ।
ਮੇਨ ਤਾਂ ਇੱਥੇ ਹੀ ਚਲਾਉਂਗੇ ਮੈਚ, ਮੇਨ ਮੈਚ
ਮੇਨ ਇੱਥੇ ਆ ਤੇਰਾ ਇੰਨੇ ਚੜਾਵਾਂਗੇ।
ਮੇਨ ਤਾਂ ਇੱਥੇ ਹੀ ਚੱਲਣਗੇ।
ਹਾਂ
ਕੀਰਾ ਸਾਰੇ ਜਿਹੜੇ ਹੋਣਗੇ ਲੰਡੂ ਜੇ ਮੈਚ ਕਰਦੇ ਨੇ।
ਜਿਹੜੇ ਮਾੜੇ ਮੋਟੇ ਉੱਧਰ ਫਿਰ ਆਏ ਨਾ, ਟਾਈਮ ਬਹੁਤ ਆ, ਚਾਨਣ ਬਹੁਤ ਹੋਊ ਇਹਨਾਂ ਲਾਈਟਾਂ ਦਾ।
ਹਾਂ, ਬਹੁਤ ਹੋਊ।
ਸੌਂ ਦੀ ਇਹਨਾਂ ਤੇ ਜ਼ਿਆਦਾ ਚਾਨਣ ਹੋਊਗਾ ਲਾਈਟਾਂ ਦਾ।
ਹਾਂ, ਇਹਨਾਂ ਦੇ ਹੋਊਗਾ
ਤੂੰ ਲਾਈਵ ਜ਼ਿਆਦਾ ਬਈ ਇੱਥੇ ਹੀ ਰੱਖੀ।
ਆਪਣਾ ਤਾਂ ਇੱਥੇ ਹੀ ਚੱਲੂ, ਕਿਉਂਕਿ ਉਹ ਲਾਈਟਾਂ ਵੀ ਨੀਵੀਆਂ ਨੇ, ਉਹਨਾਂ ਨਾਲ ਸਹੀ ਬਣਨਾ ਨਹੀਂ ਕਿਤੇ।
ਇੱਥੇ। ਬਾਕੀ ਮੇਨ ਮੈਚ ਸਾਰੇ ਇੱਥੇ ਹੀ ਹੋਣੇ ਆ। ਕਿਸੇ ਵੀ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦਿਓ।
ਕੋਈ ਚੱਕਰ ਨਹੀਂ।
ਠੀਕ ਹੈ, ਰੋਟੀ ਸਾਰੀ ਕਰੋ ਖਾ ਵਾ ਚਾਹੀਦਾ। ਓਕੇ,
ਹੋਰ ਕੰਮ ਕਾਰ ਸੈੱਟ ਚੱਲਦਾ?
ਵਧੀਆ ਵਧੀਆ।
ਹਾਂਜੀ। ਨਹੀਂ ਬਾਈ, ਲਾਈਵ ਦੱਸਿਓ ਕਿਵੇਂ ਚੱਲੀ ਜਾਂਦਾ।
ਕਮੈਂਟਰੀ ਦਾ ਕਰ ਉਹਨੂੰ ਯਾਰ ਬਾਈ ਨੂੰ।
ਹਾਂ, ਕਿੱਥੇ ਕਮੈਂਟਰੀ ਆ?
ਬਾਈ ਲਾਈਵ ਦੱਸਿਓ ਕਿਵੇਂ ਚੱਲੀ ਜਾਂਦਾ, ਸ਼ੇਅਰ ਜ਼ਰੂਰ ਕਰਿਓ ਬਾਈ ਜੀ।
ਕਮੈਂਟਰੀ ਵਾਲਾ ਕਿਹੜਾ ਆਇਆ ਅੰਦਰ ਹੀ ਸੇਵਕ?
ਅੱਜ ਉਹ ਆ ਗਿਆ ਕਦੇ ਆਇਆ ਜੀ?
ਉਹ ਵੀ ਲੇਟ ਹੀ ਆਉਣੇ।
ਔਰ ਲਾਈਵ ਵਾਲਾ ਸ਼ੇਅਰ ਕਰ ਦੇ।
ਹਾਂ, ਮੈਂ ਕਰਤਾ। ਮੈਂ ਫੇਸਬੁੱਕ ਤੇ ਵੀ ਯਾਰ।
YouTube ਦੋਨਾਂ ਦੀ ਚੱਲੀ ਜਾਂਦਾ। ਹੁਣ ਇੱਕ ਗਰਮੀ ਬੜੀ ਪੈਂਦੀ ਨਾ, ਟੀਮਾਂ ਤਾਂ ਹੀ ਲੇਟ ਆਉਂਦੀਆਂ। ਬਾਈ ਗਾਣਾ ਨਾ ਚਲਾਇਓ, ਆਵਾਜ਼ ਘੱਟ ਰੱਖਿਓ।
ਪਹਿਲਾਂ ਨਾਂ ਲਿਖਿਆ ਹੋਰ ਹੋਇਆ ਹੁਣ।
ਹੁਣ ਮੈਂ ਕੁਐਸਚਨ ਸਹੀ ਕਰਤੀ ਨਾ।
ਆਹ ਪਹਿਲਾਂ ਵਾਲਾ ਬਾਈ ਬੈਠਾ।
ਇਹ ਸਹੀ ਹੈ, ਇਹੀ ਸਹੀ ਹੈ ਭਲਾ, ਇਹੀ ਖੋਲੋ, ਸਹੀ ਆਊਗਾ ਨਾ।
Right ball. 8-4. ਸਿੱਖ ਵਾਲਾ 8, ਕਿਹੜਾ 4।
ਸਰਦਾਰ ਜੀ, ਕੋਈ ਗਾਣਾ ਗੂਣਾ ਨਾ ਚਲਾਈ ਚੰਗਾ ਵੀਰੇ, ਕੋਈ ਗਾਣਾ ਗਾਣਾ ਗੂਣਾ ਨਾ ਚਲਾਈ ਚੰਗਾ।
5-8 service change. 9-7.
ਹਾਂਜੀ ਪੰਮੂ ਬਾਈ ਜੀ, ਸ਼ੂਟਿੰਗ ਬਾਲ ਦੇ ਮੈਚ ਮੰਨ ਕੇ ਚੱਲੋ ਵੀ 4 4:30 ਚੱਲਣਗੇ, ਇਹ ਸਮੈਸ਼ਿੰਗ ਦੇ ਮੈਚ ਆ। ਪੰਮੂ ਹਰਾਂ ਨੇ ਆਉਣਾ ਵੀਰੇ, ਮਨਿੰਦਰ ਸਿੱਧੂ ਬਾਈ, ਪੰਮੂ ਹਰਾਂ ਨੇ ਆਉਣਾ ਬਾਈ ਜੀ। ਹਰਪ੍ਰੀਤ ਬਾਈ, ਕੀ ਹਾਲ ਚਾਲ ਆ ਜੀ? ਹਾਂਜੀ ਹਾਂਜੀ, ਆਉਣਗੇ ਪੰਮੂ ਵਰਗੇ ਆਉਣਗੇ ਬਾਈ ਜੀ। ਸ਼ੂਟਿੰਗ ਮਾਲ ਦੇ ਮੈਚ 4 4:30 ਚੱਲਣਗੇ ਵੀਰੇ। ਹਾਂਜੀ ਹਾਂਜੀ ਬਾਈ, ਲਾਈਵ ਦੱਸਿਓ ਕਿਵੇਂ ਚੱਲੀ ਜਾਂਦਾ, ਸ਼ੇਅਰ ਜ਼ਰੂਰ ਕਰਿਓ ਬਾਈ ਇੱਕ ਇੱਕ।
11-7.
ਸ਼ੂਟਿੰਗ ਬਾਲ ਦੇ ਮੈਚ 4:30, 4 4:30 ਚੱਲਣਗੇ ਵੀਰੇ।
13-7 ਫਸਟ। ਕੋਈ ਕਿਹੜਾ?
ਪਿੰਡ ਵਾਸੀਆਂ ਨੂੰ ਬੇਨਤੀ ਹੈ ਜੀ, ਮੇਰੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਆਪਾਂ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ ਤੇ ਨਸ਼ਿਆਂ ਨੂੰ ਦੂਰ ਭਜਾਈਏ। ਇਸ ਕਰਕੇ ਸਮੈਸ਼ਿੰਗ ਦੇ ਪਲੇਅਰ ਹੈ, ਚਲੋ ਬੱਚੇ ਆ, ਸਟੂਡੈਂਟ ਛੋਟੇ ਆ, ਐਂ ਆਪਾਂ ਹੌਲੀ ਹੌਲੀ ਤਿਆਰ ਕਰਕੇ ਸੀਨੀਅਰ ਟੀਮ ਵੀ ਤਿਆਰ ਕਰਾਂਗੇ ਤੇ
ਕਿਹੜਾ ਹੈ ਲਿੰਕ? ਕਿਹੜਾ
ਵਾਲੀਬਾਲ ਸ਼ੂਟਿੰਗ ਦਾ craze ਫੇਸਬੁੱਕ YouTube ਦੋਨਾਂ ਤੇ ਹੀ ਹੈ ਜੀ।
ਤੁਹਾਡੇ ਸਾਥ ਦੀ ਜ਼ਰੂਰਤ ਹੈ। ਪ੍ਰੈਕਟਿਸ ਕਰਾਉਣੀ ਮੇਰੀ ਜ਼ਿੰਮੇਵਾਰੀ।
ਵਾਲੀਬਾਲ ਸ਼ੂਟਿੰਗ ਦਾ
ਚੱਲੀ ਨਾ ਲਾਈਵ? ਲਾਈਵ
ਦਾ craze double O ਕਰਕੇ ਇੱਕ ਟੀ ਪਾਉਣਾ, double O T shooting ਦਾ craze।
13,
ਬੋਲ ਕੇ ਪੁੱਤਰ, ਬੋਲ ਕੇ। ਤੂੰ ਮੇਰੇ ਨਾਲ ਜਾਵੜੀ ਬਣਾ।
ਨੈਟ ਬੰਦ
14, 8।
ਬੋਲੋ, ਬੋਲ ਕੇ। ਸ਼ਾਬਾਸ਼ ਪੁੱਤਰ, ਸ਼ਾਬਾਸ਼। ਫੋਟੋ ਮੈਂ ਪਾ ਦੇ ਗਰੁੱਪ ਤੇ ਬੱਲੀ, ਇਹਨੂੰ ਐਡ ਕਰੀ ਉਹ ਗਰੁੱਪ ਤੇ। ਕੌਣ ਐਡਮਿਨ ਹੈ? ਮੈਨੂੰ ਵੀ ਬਣਾ ਨਾਲ।
ਇਹਨਾਂ ਦੇ ਡੀਪੀ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਆ ਕਿ ਬਹੁਤ ਵਧੀਆ ਤੁਹਾਡਾ ਉਪਰਾਲਾ, ਜਿਹੜਾ ਬੱਚਿਆਂ ਨੂੰ, ਅੱਜ ਕੱਲ੍ਹ ਤਾਂ ਬੱਚੇ ਮੋਬਾਈਲਾਂ ਤੇ ਹੀ ਹੈ, ਤੁਸੀਂ ਮੋਬਾਈਲਾਂ ਤੋਂ ਹਟਾ ਕੇ ਇਹਨਾਂ ਨੂੰ ਗਰਾਊਂਡ ਨਾਲ ਜੋੜਿਆ, ਬੜੀ ਖੁਸ਼ੀ ਹੋ ਰਹੀ ਹੈ।
ਲੋ ਲੋ, ਪਾਸ ਲੋ, ਬੋਲ ਕੇ।
ਹੈਲੋ ਬੱਚਿਓ, ਆ ਜਿਹੜੇ ਕਾਉਣੀ ਸਕੂਲ ਦੀਆਂ ਕੁੜੀਆਂ ਬੈਠੀਆਂ ਐ,
ਸਰ ਫੜੇ।
ਚੱਲ ਪਏ।
ਤੁਹਾਡੇ ਘਰ ਦੇ ਤੁਹਾਨੂੰ ਉਡੀਕਦਾ ਹੁਣ ਬਾਈ। ਜੇ ਕਿਸੇ ਨੇ ਫੋਨ ਕਰਨਾ ਤਾਂ ਬੱਚਿਓ ਇੱਧਰ ਮੇਰੇ ਕੋਲੇ ਆ ਕੇ ਫੋਨ ਕਰ ਲਓ ਵੀ। ਆ ਜਿਹੜੀਆਂ ਕੁੜੀਆਂ ਬੈਠੀਆਂ ਨਾ, ਕਿਸੇ ਨੇ ਫੋਨ ਕਰਨਾ ਹੈ ਤਾਂ ਕੁਲਵਿੰਦਰ ਸਰ ਦੇ ਜਾਂ ਮੇਰੇ ਫੋਨ ਤੋਂ ਫੋਨ ਕਰ ਲਓ, ਤੁਹਾਨੂੰ ਘਰ ਦੇ ਕਰ ਦੇਣਗੇ। ਚਲੋ ਸਕੂਲ 10 14, 10 14।
ਰੋਹਿਤ, ਬਾਲ ਮਾਰਨੀ ਹੈ ਰੋਹਿਤ ਦੀ, ਮਾਰ ਦੇ। ਹਾਂ, ਜੰਪ ਲੈ ਕੇ ਮੜਾਇਆ।
ਫਤੂਹੀ ਖੇੜੇ ਦੇ 10 ਹੀ, ਸਿੱਖ ਵਾਲਾ 14 ਜੀ।
ਹਾਂ,
ਆਊਟ ਬਾਲ। 11 14।
ਸਾਡੇ ਕੋਲੇ ਵਿਸ਼ੇਸ਼ ਤੌਰ ਤੇ ਪਹੁੰਚੇ PTI sir, major sir ਜੀ, ਚਮਨਦੀਪ ਸਰ ਜੀ ਲੈਕਚਰਰ, ਉਹਨਾਂ ਦੀਆਂ ਟੀਮਾਂ ਆਈਆਂ ਸਾਡੇ ਕੋਲੇ, ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਪਿੰਡ ਕਾਉਣੀ ਵੱਲੋਂ ਜੀ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਜੀ ਸਾਡੇ ਕੋਲੇ ਪਹੁੰਚੇ ਆ ਜੀ। ਉਹਨਾਂ ਦੀ ਟੀਮ ਦਾ ਸਰ ਹੋਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਦਰਸ਼ਕ ਸਾਹਿਬਾਨਾਂ ਨੂੰ ਦੱਸ ਦਈਏ ਵੀ ਪਿੰਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਵਾਲੀਬਾਲ ਦਾ ਟੂਰਨਾਮੈਂਟ ਹੋ ਰਿਹਾ ਜੀ। ਵਾਲੀਬਾਲ ਦੀਆਂ ਟੀਮਾਂ ਤਾਂ ਬਹੁਤ ਹੈ ਜੀ, ਸਮੈਸ਼ਿੰਗ ਦੀਆਂ ਵੀ, ਸ਼ੂਟਿੰਗ ਦੀਆਂ ਵੀ ਹੈ ਜੀ। ਵਾਲੀਬਾਲ ਦੇ ਪਲੇਅਰ ਬਹੁਤ ਹੈ ਜੀ, ਬਹੁਤ ਨਾਮਵਰ ਪਲੇਅਰ ਹੈ ਜੀ, ਜਿਨ੍ਹਾਂ ਨੇ ਪਿੰਡ ਦਾ ਨਾਮ ਕਮਾਇਆ ਜੀ ਦੂਰ ਦੂਰ ਤੱਕ।
ਹਾਂਜੀ ਹਾਂਜੀ ਨਵਦੀਪ ਬਾਈ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ ਜੀ? ਨਵਦੀਪ ਬਾਈ ਸਾਡਾ ਜ਼ਿੰਦਗੀ ਦਾ ਅਜੀਜ਼ ਮਿੱਤਰ।
ਤਾਂ ਕਾਫੀ ਲੰਬੇ ਸਮੇਂ ਤੋਂ ਟੂਰਨਾਮੈਂਟ ਹੋ ਰਿਹਾ ਜੀ ਤੇ ਇਹ ਜੋ ਮੈਚ ਹੋ ਰਿਹਾ ਹੈ ਫਤੂਹੀ ਖੇੜਾ 13-16 ਜੀ।
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਆ ਜੀ?
ਫਤੂਹੀ ਖੇੜਾ 13, ਸਿੱਖ ਵਾਲਾ 16।
ਠੀਕ ਠਾਕ ਹੋ ਜੀ?
ਕੋਈ ਗੱਲ ਨਹੀਂ, ਕੋਈ ਗੱਲ ਨੀ, ਪਿੱਛੇ ਹੋ ਗਏ। ਜੱਜਮੈਂਟ ਆਪਣੀ ਆਪਣੀ ਗਾੜੀ ਗੁੜੀ ਮਾਰਦੇ ਕਰੋ ਕਾਕੇ, ਫਿਰ ਆਪਣੇ ਸਕੋਰਰ ਵੀ ਆਉਂਦੇ ਹੋਏ।
ਵੀਰੇ?
ਜੱਜਮੈਂਟ ਸਰ ਜੀ।
ਨਹੀਂ ਨਹੀਂ, ਇਹ ਨਾ ਸਮੈਸ਼ਿੰਗ ਦੇ ਵੈਸੇ ਹੀ ਸ਼ੋਅ ਮੈਚ ਆ, ਸ਼ੂਟਿੰਗ ਦੇ ਤਾਂ 4 4:30 ਹੋਣਗੇ। ਕਿਹੜਾ ਸ਼ੂਟਿੰਗ ਸਮੈਸ਼ਿੰਗ ਦੇ ਆ।
ਲੈ ਕੇ ਚੱਕ ਕੇ ਖੜੀ ਕਰ, ਖੜੀ ਹੱਥ ਦਾ ਹੁਣ।
ਵਧੀਆ ਵਧੀਆ ਜੀ, ਵਧੀਆ ਵਧੀਆ ਗੁਰਭੇਜ ਬਰਾੜ ਜੀ, ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਆ ਜੀ?
ਨਹੀਂ ਹੈਗੀ ਬਾਲ
ਠੀਕ ਠਾਕ ਹੋ ਜੀ? ਲਾਈਵ ਦੱਸਿਓ ਬਾਈ ਕਿਵੇਂ ਚੱਲੀ ਜਾਂਦਾ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਬਹੁਤ ਬਹੁਤ ਧੰਨਵਾਦ। YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਵੀਰੇ, ਜਿੰਨੇ ਭਰਾ ਲਾਈਵ ਨਾਲ ਜੁੜੇ।
18-14, ਸਿੱਖ ਵਾਲਾ 18 ਜੀ ਤੇ ਫਤੂਹੀ ਖੇੜਾ 14 ਜੀ। ਪਹਿਲਾ ਸੈੱਟ ਸਿੱਖ ਵਾਲਾ ਟੀਮ ਜੇਤੂ ਗਈ ਤੇ ਦੂਜਾ ਸੈੱਟ ਚੱਲ ਰਿਹਾ ਜੀ, ਇਹਦੇ ਵਿੱਚ ਵੀ ਸਿੱਖ ਵਾਲੀ ਟੀਮ ਦੀ ਲੀਡ ਹੈ ਜੀ।
ਆਗਦਾਰੇ ਨੂੰ ਵੇਖ ਲੈ ਕਿੱਧਰ ਕਰੀ ਜਾਂਦਾ। ਕਿੰਨੇ ਦਿਨਾਂ ਬਾਅਦ ਵੜਿਆ ਗਰਾਊਂਡ?
ਹਾਂਜੀ ਬਾਈ, ਲਾਈਵ ਦੀ ਅਪਡੇਟ ਜ਼ਰੂਰ ਦਿਓ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਸ਼ੇਅਰ ਜ਼ਰੂਰ ਕਰਿਓ ਇੱਕ ਇੱਕ।
ਦੋ ਨੰਬਰ ਮਿਲ ਗਏ।
19-18, ਸੌਰੀ ਜੀ, 19-15।
ਕੋਈ ਨਹੀਂ, ਕੋਈ ਲੋ ਪਾਸ ਲੋ।
ਹਾਂਜੀ ਹਾਂਜੀ ਗੁਰਪੇਜ ਬਾਈ ਜੀ, ਕੀ ਹਾਲ ਚਾਲ ਹੈ ਜੀ?
ਅਮਨ ਬਾਲ ਮਾਰਨੀ ਹੈ ਪਰਮ।
16-19, 17-19, service continue, service change 20-17, service continues 21-17, service continues 22-17, 23-17। ਸਿੱਖ ਵਾਲਾ 23, ਫਤੂਹੀ ਖੇੜੇ ਦੇ 17। ਐਨ ਬਾਲ ਜੀ। 24-17, ਗੇਮ ਪੁਆਇੰਟ। ਲਗਾਤਾਰ ਸਿੱਖ ਵਾਲੀ ਟੀਮ ਨੇ 5 ਤੋਂ 6 ਪੁਆਇੰਟ ਲੈ ਲਏ ਜੀ ਲਗਾਤਾਰ। ਲਓ ਜੀ, ਮੈਚ ਸਮਾਪਤ ਹੋ ਚੁੱਕਿਆ ਜੀ ਤੇ ਜਿਹਦੇ ਵਿੱਚ ਸਿੱਖ ਵਾਲੇ ਟੀਮ ਜੇਤੂ ਰਿਹਾ ਜੀ ਤੇ ਸਿੱਖ ਵਾਲੇ ਟੀਮ ਦੇ ਇੰਚਾਰਜ ਸਾਹਿਬਾਨ ਮੇਜਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਜੀ, ਤੁਸੀਂ ਆਪਦੇ ਕੀਮਤੀ ਸਮੇਂ 'ਚ ਸਮਾਂ ਕੱਢਿਆ ਜੀ ਇੱਥੇ ਜੀ।
ਵੀਰੇ ਹੋ ਗਏ ਮੈਚ ਬਸ? ਸਮੈਸ਼ਿੰਗ ਦੇ ਮੈਚ ਬਸ?
ਖੇਤੀ
ਹੋਰ ਹੋਣੇ ਸਮੈਸ਼ਿੰਗ ਦੇ ਮੈਚ ਕੇ ਬਸ?
ਬਸ ਆਈ।
ਬਸ।
ਬਈ ਕਿਹੜਾ ਚੈਨਲ ਆਈ?
Volleyball shooting ਦਾ craze ਫੇਸਬੁੱਕ YouTube ਦੋਨਾਂ ਤੇ ਹੀ ਆ
ਆ ਤੇ ਇੱਧਰ ਕਰੇਜ ਬਈ।
ਵੀਰੇ, ਜੁੜੇ ਰਹੋ ਲਾਈਵ। ਵਾਲੀਬਾਲ ਸ਼ੂਟਿੰਗ ਦਾ craze ਫੇਸਬੁੱਕ YouTube ਦੋਨਾਂ ਤੇ ਹੀ ਆ। ਹਾਂਜੀ ਹਾਂਜੀ ਵੀਰੇ, ਹੁਣ ਸ਼ੂਟਿੰਗ ਦੇ ਮੈਚ ਦਿਖਾਵਾਂਗੇ, ਵੇਟ ਕਰ ਲਓ ਬਾਈ ਜੀ 1 ਘੰਟਾ, 4 4:15 ਮੈਚ ਦਿਖਾਵਾਂਗੇ ਬਈ।
ਲੋ ਸਰ ਨੂੰ ਮਿਲ ਕੇ ਆਓ ਸਾਰੇ। ਆ ਜਾਓ ਸਰ।